ਹਾਂਜੀ ਸਟੂਡੈਂਟਸ, welcome ਕਰਦਾ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ PSEB ਦੇ ਵੱਲੋਂ ਤੁਹਾਡੀ ਡੇਟ ਸ਼ੀਟ ਜਾਰੀ ਹੋ ਚੁੱਕੀ ਹੈ, ਜਿਹੜੇ ਟਰਮ ਪ੍ਰੀਖਿਆਵਾਂ ਤੁਹਾਡੀ ਸਤੰਬਰ ਐਗਜ਼ਾਮ ਦੀ ਜਿਹੜੀ ਕਿ ਡੇਟ ਸ਼ੀਟ ਉਹ ਜਾਰੀ ਹੋ ਚੁੱਕੀ ਹੈ, ਜਿਹੜੇ ਤੁਹਾਡੇ ਟਰਮ ਪ੍ਰੀਖਿਆ 1 ਦੇ ਜਿਹੜੇ ਕਿ ਐਗਜ਼ਾਮ ਹੋਣੇ ਨੇ। ਸੋ ਆਪਾਂ ਇਸ ਵੀਡੀਓ ਦੇ ਵਿੱਚ ਸਟੂਡੈਂਟਸ ਡੇਟ ਸ਼ੀਟ ਦੇਖਾਂਗੇ ਆਪਾਂ। ਇਹ ਤੁਹਾਡੀ ਡੇਟ ਸ਼ੀਟ ਹੈ ਜਿਹੜੀ ਕਿ ਪਹਿਲੀ ਤੋਂ ਲੈ ਕੇ 12ਵੀਂ ਤੱਕ ਦੀ term 1 ਦੀ ਪ੍ਰੀਖਿਆ, ਠੀਕ ਹੈ, ਡੇਟ ਸ਼ੀਟ ਹੈ ਜਿਹੜੀ ਕਿ 25/9 ਤੋਂ ਸ਼ੁਰੂ ਹੋ ਰਹੀ ਹੈ, 25 ਸਤੰਬਰ ਤੋਂ ਸ਼ੁਰੂ ਹੋਣ ਜਾ ਰਹੀ ਹੈ। ਸੋ ਤੁਸੀਂ ਦੇਖ ਸਕਦੇ ਹੋ ਇਹ ਜਿਹੜੀ ਕਿ 5th class ਤੱਕ ਦੀ ਹੈ ਅਤੇ ਇਹ ਹੈਗੀ ਆ 6ਵੀਂ ਤੋਂ ਲੈ ਕੇ 8ਵੀਂ ਤੱਕ ਦੀ ਹੈ। ਅਤੇ ਅੱਗੇ ਆਪਾਂ ਦੱਸਦੇ ਹਾਂ। ਹਾਂਜੀ, ਇਹ ਹੈਗੀ ਆ 9th, 10th, plus 1, plus 2। 25 ਨੂੰ ਹੈਗਾ ਜੀ 9th class ਦਾ ਹੈਗਾ ਸਾਇੰਸ ਦਾ, 10th ਦਾ ਮੈਥਮੈਟਿਕਸ ਅਤੇ ਪਲੱਸ 1 ਦਾ ਇਕਨੋਮਿਕਸ, ਕੈਮਿਸਟਰੀ ਅਤੇ ਹੋਰ ਕੋਈ ਵੀ ਚੋਣਵਾਂ ਵਿਸ਼ਾ, ਅਤੇ ਪਲੱਸ 2 ਦਾ ਹੈਗਾ ਹਿਸਟਰੀ, ਫਿਜ਼ਿਕਸ ਅਤੇ ਚੋਣਵਾਂ ਵਿਸ਼ਾ। 26 ਨੂੰ ਹੈਗਾ ਪੰਜਾਬੀ ਏ, ਠੀਕ ਹੈ, 9th ਦਾ, 10th ਦਾ ਹੈਗਾ ਫਿਜ਼ੀਕਲ ਐਜੂਕੇਸ਼ਨ ਅਤੇ ਪਲੱਸ 1 ਦਾ ਹੈਗਾ ਪੰਜਾਬੀ ਜਰਨਲ, ਠੀਕ ਹੈ, ਪੰਜਾਬੀ ਕੰਪਲਸਰੀ, ਪਲੱਸ 2 ਦਾ ਹੈਗਾ ਅੰਗਰੇਜ਼ੀ ਜਰਨਲ, ਅੰਗਰੇਜ਼ੀ ਇੰਗਲਿਸ਼ ਕੰਪਲਸਰੀ ਅਤੇ ਇੰਗਲਿਸ਼ ਜਰਨਲ। 27 ਨੂੰ ਹੈਗਾ 9th ਦਾ ਹਿੰਦੀ, 10th ਦਾ ਪੰਜਾਬੀ ਏ ਅਤੇ ਪਲੱਸ 1 ਦਾ ਇੰਗਲਿਸ਼ ਜਰਨਲ, ਠੀਕ ਹੈ, ਅਤੇ ਪਲੱਸ 2 ਦਾ ਹੈਗਾ ਪੰਜਾਬੀ ਜਰਨਲ। ਅਤੇ 28 ਨੂੰ ਹੈਗਾ ਸ਼ਨੀਵਾਰ ਨੂੰ ਫਿਜ਼ੀਕਲ ਐਜੂਕੇਸ਼ਨ ਅਤੇ ਪਲੱਸ 1 ਦਾ ਹੈ, 10th ਦਾ ਹੈਗਾ ਕੰਪਿਊਟਰ ਸਾਇੰਸ, ਪਲੱਸ 1 ਦਾ ਹੈਗਾ EVS ਅਤੇ ਪਲੱਸ 2 ਦਾ ਹੈਗਾ ਕੰਪਿਊਟਰ ਸਾਇੰਸ। ਅਤੇ 30 ਨੂੰ ਸੋਮਵਾਰ ਨੂੰ 9th ਦਾ ਹੈਗਾ ਇੰਗਲਿਸ਼, 10th ਦਾ ਹੈਗਾ SST, plus 1 ਦਾ ਹੈਗਾ ਫਿਜ਼ਿਕਸ, ਹਿਸਟਰੀ, ਅਕਾਊਂਟੈਂਸੀ, ਹੋਰ ਕੋਈ ਵੀ ਚੋਣਵਾਂ ਵਿਸ਼ਾ ਜਿਹੜਾ, ਅਤੇ ਪਲੱਸ 2 ਦਾ ਹੈਗਾ ਕੈਮਿਸਟਰੀ, ਇਕਨੋਮਿਕਸ ਅਤੇ ਚੋਣਵਾਂ ਵਿਸ਼ਾ। ਅਤੇ 1 ਅਕਤੂਬਰ ਨੂੰ ਹੈਗਾ ਮੰਗਲਵਾਰ ਨੂੰ 9th ਦਾ ਪੰਜਾਬੀ ਵੀ, 10th ਦਾ ਹਿੰਦੀ, ਪਲੱਸ 1 ਦਾ ਹੈਗਾ home science, physical education, drawing and painting ਅਤੇ ਪਲੱਸ 2 ਦਾ ਹੈਗਾ Hindi literature, English literature, Punjabi literature। ਉਸ ਤੋਂ ਬਾਅਦ 4 ਅਕਤੂਬਰ ਨੂੰ ਹੈਗਾ ਸਟੂਡੈਂਟਸ ਜਿਹੜਾ ਕਿ 9th ਦਾ ਗਣਿਤ, 10th ਦਾ ਇੰਗਲਿਸ਼, ਪਲੱਸ 1 ਦਾ ਬਾਇਓਲੋਜੀ, MOP, geography ਚੋਣਵਾਂ ਵਿਸ਼ਾ ਅਤੇ ਪਲੱਸ 2 ਦਾ ਹੈਗਾ ਗਣਿਤ ਚੋਣਵਾਂ ਵਿਸ਼ਾ। ਅਤੇ 5 ਅਕਤੂਬਰ ਨੂੰ ਹੈਗਾ 9th computer science, 10th Punjabi B ਅਤੇ plus 1 computer science, plus 2 EVS। 7 October ਨੂੰ ਹੈਗਾ ਸੋਮਵਾਰ ਨੂੰ 9th ਦਾ SST ਹੈ, 10th ਦਾ ਸਾਇੰਸ ਅਤੇ ਪਲੱਸ 1 ਦਾ ਗਣਿਤ ਅਤੇ ਚੋਣਵਾਂ ਵਿਸ਼ਾ ਅਤੇ ਪਲੱਸ 2 ਬਾਇਓਲੋਜੀ, ਬਿਜ਼ਨਸ ਸਟੱਡੀ, ਰਾਜਨੀਤੀ ਸ਼ਾਸਤਰ, ਪੋਲੀਟੀਕਲ ਸਾਇੰਸ ਚੋਣਵਾਂ ਵਿਸ਼ਾ। Then ਉਸ ਤੋਂ ਅੱਗੇ 8 ਅਕਤੂਬਰ ਨੂੰ ਹੈਗਾ ਜਿਹੜੇ ਕਿ ਪਲੱਸ 1 ਦਾ, 7 ਤੱਕ ਨੇ 9th ਦੇ 10th ਦੇ, ਅਤੇ ਪਲੱਸ 1 ਦਾ ਹੈਗਾ ਹਿੰਦੀ, ਪੰਜਾਬੀ, ਇੰਗਲਿਸ਼ ਚੋਣਵੀਂ, ਠੀਕ ਹੈ, ਅਤੇ ਪਲੱਸ 2 ਦਾ ਹੈਗਾ home science, physical education, drawing ਅਤੇ ਪੇਂਟਿੰਗ। 9 ਅਕਤੂਬਰ ਨੂੰ ਹੈਗਾ ਪਲੱਸ 1 ਦਾ ਰਾਜਨੀਤੀ ਸ਼ਾਸਤਰ, ਬਿਜ਼ਨਸ ਸਟੱਡੀ ਚੋਣਵਾਂ ਵਿਸ਼ਾ ਅਤੇ ਪਲੱਸ 2 ਦਾ ਹੈਗਾ ਜੋਗ੍ਰਾਫੀ, ਠੀਕ ਹੈ, ਅਤੇ ਚੋਣਵਾਂ ਵਿਸ਼ਾ।
ਤੇ ਜਿਹੜੇ ਹੈਗੇ ਨੇ 9th ਤੋਂ ਪਲੱਸ 2 ਤੱਕ ਦਾ ਜਿਹੜਾ ਸਿਲੇਬਸ ਆ, ਉਹ ਅਪ੍ਰੈਲ ਤੋਂ ਅਗਸਤ ਤੱਕ ਦਾ ਜਿਹੜਾ ਸਿਲੇਬਸ ਹੋਊਗਾ। ਫਸਟ ਤੋਂ ਲੈ ਕੇ 8ਵੀਂ ਤੱਕ ਦਾ ਜਿਹੜਾ ਸਿਲੇਬਸ ਹੈ, ਅਪ੍ਰੈਲ ਤੋਂ ਸਤੰਬਰ ਤੱਕ ਦਾ ਹੋਊਗਾ। ਪੇਪਰ ਦੀ ਟਾਈਮਿੰਗ ਹੈਗੀ 8:30 ਤੋਂ 11:30 ਤੱਕ ਤੇ ਪੇਪਰ ਦਾ ਪੈਟਰਨ ਆ ਜਿਹੜਾ ਵੀ ਪੰਜਾਬ ਸਕੂਲ ਬੋਰਡ ਵੱਲੋਂ ਜਾਰੀ ਕੀਤਾ ਹੋਇਆ, ਉਹੀ ਹੋਊਗਾ। ਤੇ ਜਿਹੜੇ ਕਿ ਤੀਜੀ ਤੋਂ ਲੈ ਕੇ ਪੰਜਵੀਂ ਤੱਕ ਦੇ ਸਾਰੇ ਪ੍ਰਸ਼ਨ ਪੱਤਰ ਹੈੱਡ ਆਫਿਸ ਵੱਲੋਂ ਭੇਜੇ ਜਾਣਗੇ, ਪਹਿਲੀ ਤੇ ਦੂਜੀ ਦੇ ਤਿਆਰ ਕਰਨੇ ਪੈਣਗੇ। ਛੇਵੀਂ ਤੋਂ 10ਵੀਂ ਤੱਕ ਦੇ ਸਾਰੇ ਵਿਸ਼ੇ ਪੰਜਾਬੀ, ਅੰਗਰੇਜ਼ੀ, ਗਣਿਤ, ਹਿੰਦੀ, ਸਮਾਜਿਕ ਸਿੱਖਿਆ, ਸਾਇੰਸ, ਇਹਨਾਂ ਦੇ ਪ੍ਰਸ਼ਨ ਪੱਤਰ ਹੈੱਡ ਆਫਿਸ ਵੱਲੋਂ ਭੇਜੇ ਜਾਣਗੇ, ਠੀਕ ਹੈ। ਬਾਕੀਆਂ ਦੇ ਸਕੂਲ ਮੁਖੀ ਵੱਲੋਂ ਜਿਹੜੇ ਕਿ ਸਕੂਲਾਂ ਦੇ ਵਿੱਚ ਤਿਆਰ ਕਰਵਾਏ ਜਾਣਗੇ। ਸੋ ਇਹ ਸੀ ਤੁਹਾਡੀ ਡੇਟ ਸ਼ੀਟ ਤੇ ਤੁਹਾਡਾ ਸਿਲੇਬਸ ਦੱਸਿਆ ਆਪਾਂ ਨੇ ਕਿਸ ਦੇ ਵਿੱਚੋਂ ਆਉਣਾ, ਕਦੋਂ ਤੱਕ ਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। Thanks. Channel ਜ਼ਰੂਰ ਸਬਸਕ੍ਰਾਈਬ ਕਰੋ, ਕਿਉਂਕਿ ਇਸ ਚੈਨਲ ਤੋਂ ਆਪਾਂ ਤੁਹਾਡੇ ਹਰ ਐਗਜ਼ਾਮ ਦੀ ਬੈਸਟ ਤਿਆਰੀ ਕਰਵਾਵਾਂਗੇ।